ਸਾਰੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਹੋ ਸਾਰੇ।
ਹੋਰ ਗਾਇਸ, ਕਿਵੇਂ ਦਾ ਬਲੌਗ ਬਣਿਆ ਦੱਸਿਓ। ਦੂਜਾ ਬਲੌਗ ਪਾਉਣ ਲੱਗੇ ਆਪਾਂ, ਸਿੱਧਾ ਬਾਬੇ ਦਾ ਹੀ ਪਾਉਣਾ ਹੈ।
ਓਕੇ, ਰਿਪੋਰਟ ਕਰ ਦਿਆਂਗੇ ਪੂਰੀ।
ਓਕੇ, ਰਿਪੋਰਟ ਕਰ ਦਿਆਂਗੇ, ਇਹਦੀ ਗੱਲ ਨਾ ਸੁਣਿਓ ਕੋਈ। ਤੇ ਉੱਥੇ ਜਾ ਕੇ ਬਾਬਾ ਬਹੁਤ ਦੂਰ ਬੈਠਾ, ਲੱਤਾਂ ਹੁਣੀ ਥੱਕ ਗਈਆਂ ਸਾਡੀਆਂ,
ਤੇ ਬਾਬਾ ਬਹੁਤ ਦੂਰ ਬੈਠਾ ਹੈ ਸਾਤੋਂ ਬਾਬਾ ਜੀ।
ਬਾਬਾ ਜੀ ਕਹਿੰਦੇ ਜਲਦੀ ਜਲਦੀ ਪਹੁੰਚੋ ਸਾਡੇ ਕੋਲ ਤੇ ਦਰਸ਼ਨ ਕਰੋ ਆ ਕੇ ਸਾਡੇ।
ਪਰ ਅਸੀਂ ਜਾਵਾਂਗੇ। ਲੰਗਰ ਤਾਂ ਬਹੁਤ ਲੱਗੇ ਤਾਂ ਖਾਣੇ ਵੀ ਹੈਗੇ ਆ, ਆਉਣ ਵਾਲੇ ਖਾਵਾਂ ਕਿਉਂਕਿ ਘਬਰਾਹਟ ਹੁੰਦੀ ਮੁੰਡਿਆਂ ਨੂੰ।
ਆਉਣ ਵੇਲੇ ਖਾਵਾਂਗੇ, ਹੁਣ ਬਸ ਆ ਮੱਥਾ ਟੇਕਣਾ ਬਾਬੇ ਦੇ।
ਤੁਹਾਨੂੰ
ਆਜੋ ਗਾਇਸ।
ਆ ਸਾਡੇ ਨਾਲ ਹੋਰ ਦੋ ਮੁੰਡੇ ਨੇ।
ਪਤਾ ਹੀ ਆ, ਦੋ ਮੁੰਡੇ ਹੋਰ ਆਏ ਆ ਉੱਥੋਂ ਨਵੇਂ ਸ਼ਹਿਰ ਤੋਂ।
ਬਾਸੀ ਆਈ ਸੀ ਮੈਨੂੰ ਥੋੜੀ ਜਿਹੀ ਤੇ ਮੈਂ ਬਾਸੀ ਕਰਕੇ ਐ ਮੂੰਹ ਕੀਤਾ ਸੀ।
ਵਾਸੀ ਆਈ ਸੀਗੀ ਮੁੰਡੇ ਨੇ ਤੇ ਵਾਸੀ ਮਾਰ ਗਿਆ ਇਹ।
ਹੁਣ ਮੈਂ ਬਿਲਕੁਲ ਸੈੱਟ ਹਾਂ, ਬਾਬਾ ਬਾਲਕ ਨਾਥ ਜੀ ਨਾਲ ਸੈੱਟ ਹਾਂ, ਕੰਫਰਟੇਬਲ ਹਾਂ।
ਬਿਲਕੁਲ ਕੰਫਰਟੇਬਲ ਹੈ। ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਆਪਾਂ ਟੂਰ ਟੂਰਿਸਟ ਕੱਢਦੇ ਰਹਿੰਦੇ ਆ। ਅਗਲਾ ਆਪਣਾ ਟੂਰ ਹੈਗਾ ਮਨਾਲੀ ਦਾ, ਮਨਾਲੀ ਟੂਰ ਹੈਗਾ ਭਾਈ
ਟੂਰਿਸਟ ਆ ਬਾਬੇ ਬਾਲਕ ਨਾਥ ਜਵਾਲਾ ਜਵਾਲਾ ਜੀ ਜਾਣਾ ਪਹਿਲਾਂ।
ਮਾਮੂ ਨੂੰ ਲੈ ਕੇ ਆਓ ਵਿੱਚ।
ਜਵਾਲਾ ਜੀ ਦਾ। ਆ ਆਪਣਾ ਬੱਚਾ ਇੱਧਰ ਆ ਓਏ,
ਇਹਨੂੰ ਪਿਆਰ ਨਾਲ ਮਾਮੂ ਜਾਨ ਕਹਿੰਦੇ ਆ।
ਓਏ ਬੱਚੇ, ਮਾਮੂ ਜਾਨ
ਇਹ ਬੱਚਾ ਸਿੰਗਿੰਗ ਆ,
ਹੁਣ ਥੋੜਾ ਗੁੱਸਾ ਕਰ ਰਿਹਾ ਆ, ਇਹਨੂੰ ਰੋਟੀ ਨਹੀਂ ਖਿਲਾਈ,
ਇਹ ਸਮੇਂ ਦਾ ਬਹੁਤ ਪਾਬੰਦੀ ਆ,
ਬਹੁਤ ਸਿੰਗਿੰਗ ਆ ਇਹ।
ਇਹ ਥੋੜਾ ਗੁੱਸਾ ਕਰ ਰਿਹਾ, ਕਹਿੰਦਾ ਲੰਗਰ ਖਾਣਾ ਹੀ ਖਾਣਾ ਆ ਮੈਂ।
ਇਹ ਸਮੇਂ ਦਾ ਬਹੁਤ ਪਾਬੰਦ ਆ, ਤਾਂ ਕਰਕੇ ਮੋਹਰੇ ਰਹਿੰਦਾ ਹਮੇਸ਼ਾ।
ਸਮੇਂ ਦਾ ਪਾਬੰਦੀ ਰਹਿੰਦਾ ਇਹ ਮੁੰਡਾ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਪਰ ਤੁਸੀਂ ਇੱਕ ਵਾਰ ਵਾਈਬ ਚੈੱਕ ਕਰੋ, ਵਿਊ ਚੈੱਕ ਕਰੋ, ਵਾਈਬ ਚੈੱਕ ਕਰੋ। ਤੇ ਹੁਣ ਤੁਹਾਨੂੰ ਅਸੀਂ ਉੱਥੇ ਦਿਖਾਵਾਂਗੇ ਬਾਬੇ ਦੀ ਉੱਤਰ ਗੁਫਾ ਤੇ ਥੋੜੀ ਵੀਡੀਓ ਕਲਿੱਪ, ਜੇ ਉਹ ਬਣਾਉਣ ਦੇਣਗੇ ਤਾਂ। ਤੇ ਬਾਕੀ ਆਪਾਂ ਡੈਮ, ਉਹ ਡੈਮ 'ਚ ਇੱਕ ਕੱਢਾਂਗੇ। ਡੈਮ ਤੁਹਾਨੂੰ ਦਿਖਾਵਾਂਗੇ, ਡੈਮ ਤੇ ਜਾਈਦਾ ਹੁੰਦਾ ਹਰ ਵਾਰ। ਬੇੜੇ ਰਾਹੀਂ, ਬੇੜੇ ਰਾਹੀਂ।
ਬੇੜੇ ਰਾਹੀਂ ਜਾਣਾ ਜੀ ਬਾਬਾ ਜੀ।
ਵੇਟ ਨਹੀਂ ਜਾਣਾ। ਓਕੇ।
ਹਾਂਜੀ ਮਿੱਤਰੋ, ਆਪਾਂ ਆ ਗਏ ਆ, ਆਪਾਂ ਹੁਣ ਜਾਣਾ ਡੈਮ 'ਚ।
ਹੈਲੋ ਦੋਸਤੋ, ਕੀ ਹਾਲ ਏ?
ਹੈਲੋ ਦੋਸਤੋ, ਕੀ ਹਾਲ ਏ?
ਕੀ ਹਾਲ ਏ?
ਭਾਈ ਜਿਹੜਾ ਬਹੁਤ ਖਤਰਨਾਕ ਪਹਾੜੀਆਂ, ਬਰਫੀਲੀਆਂ ਪਹਾੜੀਆਂ ਇਹ
ਪਹਾੜੀਆਂ ਦਿਖਾਓ ਉਹਨਾਂ ਨੂੰ, ਬਰਫੀਲੀਆਂ ਪਹਾੜੀਆਂ ਦਿਖਾਓ ਉਹਨਾਂ ਨੂੰ
ਟਾਈ
ਹਾਲ ਗਾਇਸ,
ਚੰਗੀ ਤਰ੍ਹਾਂ।
ਟਾਈਟੈਨਿਕ ਦੀਆਂ ਪਹਾੜੀਆਂ, ਟਾਈਟੈਨਿਕ ਦੀਆਂ। ਜਾਣਾ ਪਤਾ ਕਿੱਥੇ ਆਪਾਂ?
ਉਹ ਉੱਥੇ।
ਆ ਆਹ ਪਹਾੜੀ ਪਾਰ ਕਰਕੇ ਤੇ ਅਗਲੀ ਪਹਾੜੀ ਜਾਣਾ ਆਪਾਂ।
ਕਮ ਔਨ ਗਾਇਸ।
ਦੇਖੋ ਬਾਈ ਗਾਇਸ, ਰੋਡ ਦੇਖੋ, ਬਹੁਤ ਗੰਦਾ ਰੋਡ ਹੈ ਜੇ। ਐਕਚੁਅਲੀ ਮੈਂ ਬਾਜ਼ੀ ਨਾ ਖਾ ਦੇਵਾਂ।
ਹੋਰ ਗਾਇਸ ਕੀ ਹਾਲ ਚਾਲ ਜੇ?
ਹੈਲੋ ਗਾਇਸ, ਹੈਲੋ ਗਾਇਸ, ਕੀ ਹਾਲ ਏ?
ਹੈਲੋ ਗਾਇਸ, ਕੀ ਹਾਲ ਹੈ ਤੁਹਾਨੂੰ? ਸਿੱਟ ਵਾਲਾ
ਉਸਤਾਦ ਜੀ ਆਪਣੇ ਪੇਸ਼ ਹੋਣ ਜਾ ਰਹੇ ਨੇ।
ਗਾਇਸ, ਰੋਡ ਦੇਖੋ, ਆਪਾਂ ਜਾਣਾ ਉਹ ਤੇ।
ਬੰਦ ਕਰ ਦੇ ਓਏ।
ਤੁਰ ਆਪਾਂ ਪਹੁੰਚ ਗਏ ਕਿੱਥੇ?
ਮਨਾਲੀ
ਮਨਾਲੀ।
ਮਨਾਲੀ ਪਹੁੰਚ ਗਏ ਆ। ਮਨਾਲੀ ਨਹੀਂ, ਐਕਚੁਅਲੀ ਡੈਮ ਪਹੁੰਚ ਗਏ ਆ, ਡੈਮ ਤੇ ਪਹੁੰਚ ਗਿਆ।
ਇਹ ਮੁੰਡੇ ਗੱਪਾਂ ਨਹੀਂ ਨੇ।
ਆਹ ਦੇਖੋ ਤੁਸੀਂ ਕੈਸੀ ਦੇਖੀ, ਕੈਸੀ ਦੇਖੀ ਤੁਸੀਂ ਕਦੀ? ਆਹ ਦੇਖ ਲਓ।
ਫੋਟੋ ਖਿੱਚੀ ਓਏ, ਵੀਡੀਓ ਬਣਾਈ, ਵੀਡੀਓ।
ਫੋਨ ਕਿਹਦਾ ਓਏ?
ਆਹ ਮੁੰਡਾ ਕਹਿੰਦਾ ਮੇਰੀ ਫੋਟੋ ਖਿੱਚ ਦੇ, ਆਹ ਮੁੰਡਾ ਕਹਿੰਦਾ ਦਿੰਨੇ ਆ। ਹੁਣ ਤੁਹਾਨੂੰ ਆਪਾਂ ਡੈਮ 'ਤੇ ਜਾਂਦੇ ਥੋੜੀ ਵੀਡੀਓ ਦਿਖਾਵਾਂਗੇ, ਆਪਾਂ ਜ਼ਿਆਦਾ ਵੀਡੀਓ ਬਣਾਉਣੀ, ਫੋਨ ਡਿੱਗ ਸਕਦਾ।
ਉਹ ਇੱਕ ਬੰਦਾ ਰਹਿੰਦਾ ਪਿੱਛੇ ਪਿਆ।
ਟੋਪੀ ਹੋਈ ਹੈ।
ਡੌਂਕੀ ਲਾਉਣ ਲੱਗੇ ਆ।
ਆ ਭਾਈ
ਯਾਰ ਭਾਈ, ਬਹੁਤ ਬੁਰੀ ਤਰ੍ਹਾਂ ਫਸ ਗਏ ਆ।
ਬਹੁਤ ਬੁਰੀ ਤਰ੍ਹਾਂ ਫਸੇ ਆ ਬਈ ਆਪਾਂ, ਡੌ- ਡੌਂਕੀ ਲਾਉਣ ਲੱਗੇ ਆ ਬਈ।
ਆਹੀ ਭਾਜੀ ਦੁਆਬਾ ਏਰੀਆ ਸਾਡਾ। ਏਜੰਟ ਨੇ ਸਾਡਾ ਕੀਤਾ ਧੋਖਾ, ਸਾਨੂੰ ਕੁੱਟਿਆ ਮਾਰਿਆ।
ਬਹੁਤ ਬੜੀ ਮਾੜੀ ਹਾਲਾਤ ਕੀਤੇ ਭਾਜੀ।
ਬਹੁਤ ਮਾੜੇ ਹਾਲਾਤ ਹੋਏ ਆ ਸਾਡੇ ਪੈ।
ਜੀ ਸਾਡੇ ਨੱਕ 'ਚ ਜੂਏ ਕੱਢ ਲਏ ਭਾਈ।
ਹਾਂ, ਡੋਂਕੀ ਵੀ ਟੱਕਰੇ ਭਾਜੀ।
ਆਹੀ ਟਾਂਡੇ ਤੋਂ ਆ ਭਾਜੀ, ਦੁਆਬਾ ਏਰੀਆ ਹੁਸ਼ਿਆਰਪੁਰ।
ਅਸੀਂ ਆਪਣੇ ਸਾਰੇ ਪਾਸਪੋਰਟ ਡੇਗਤਾ ਆ, ਸਾਰਾ ਸਮਾਨ ਡੇਗਤਾ ਆਪਣਾ।
ਬਹੁਤ ਬੁਰਾ ਹਾਲ ਆ ਜੀ, ਡੋਂਕੀ ਨਾ ਲਾਇਓ।
ਡੋਂਕੀ ਨਾਲ ਆਇਆ ਭਾਈ, ਬਹੁਤ ਬੁਰਾ ਹਾਲ ਆ।
ਬਹੁਤ ਬੁਰੇ ਫਸ ਗਏ ਬਾਈ ਅੱਗੇ ਤੋਂ।
ਦੇਖੋ ਸਾਰੇ ਮੁੰਡੇ ਡੋਂਕੀ ਲਾਉਣ ਆਏ ਸੀਗੇ ਭਾਈ। ਕਿੱਧਰੋਂ?
ਭਾਜੀ, ਅਸੀਂ ਟਾਂਡੇ ਤੋਂ ਆਏ ਆ ਯਾਰ।
ਟਾਂਡੇ ਤੋਂ ਆਏ ਭਾਈ।
ਆਹ ਦੇਖੋ ਭਾਜੀ ਕੀ ਹਾਲ ਬਣ ਗਿਆ ਉਹਦਾ। ਆ ਇੱਥੇ ਲਾਲ ਵਾਲੇ ਤੇ ਪਾ
ਭਾਈ, ਸਾਰੇ ਪਾਸੇ ਪਾਣੀ ਪਾਣੀ ਆ।
ਆਹ ਦੇਖੋ ਭਾਈ ਕੀ ਹਾਲ ਬਣ ਗਿਆ ਭਾਈ।
ਕੀ ਹਾਲ ਬਣ ਗਿਆ ਭੁੱਖੇ ਰਹਿ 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 ਕੇ, ਭੁੱਖੇ ਰਹਿ।
ਆਹ ਦੇਖੋ ਪੈਰਾਂ ਨੂੰ ਛਾਲੇ ਪੈ ਗਏ।
ਆਹ ਦੇਖੋ ਭਾਈ, ਮੈਂ ਚੋ ਇੱਧਰ ਦਿਖਾ ਪੈਰ, ਆਹ ਦੇਖੋ।
ਆ ਛਾਲੇ ਪੈ ਗਏ,
ਬਹੁਤ ਬੁਰਾ ਹਾਲ ਹੋਇਆ ਭਾਜੀ।
ਬਾਹਾਂ ਦੇ ਟੈਟੂ ਆਪੇ ਹੀ ਬਣੀ ਜਾਂਦੇ ਭਾਜੀ।
ਡੋਂਕੀ ਨਾਲ ਆਇਆ ਭਾਈ, ਬਹੁਤ ਔਖਾ ਆ,
ਭਾਜੀ ਬਹੁਤ ਘਾਟਾ, ਅੱਗੇ ਤੋਂ ਨਾ ਆਇਓ ਯਾਰ ਡੌਂਕੀ ਡੂੰਕੀ ਲਾਉਣ।
ਬਹੁਤ ਔਖਾ ਭਾਈ। ਚਾਲੀ ਲੱਖ ਰੁਪਈਆ, ਚਾਲੀ ਲੱਖ ਰੁਪਈਆ ਡੋਂਕੀ ਲਈ ਆ ਤੇ ਏਜੰਟ ਖਾ ਗਿਆ ਪੈਸੇ ਸਾਰੇ।
ਓਕੇ ਭਾਈ ਜੀ।